ਤੁਸੀਂ ਵੇਖ ਸਕਦੇ ਹੋ ਕਿ ਪੁਰਾਣੇ ਪੁਲ ਦੇ ਉੱਤੋਂ ਟਰਾਲੇ ਲੰਘ ਰਹੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰ ਵਿਖਾਈ ਜਾਵੇ ਕਿ ਪੁਰਾਣੇ ਪੁਲ ਤੋਂ ਟਰਾਲੇ ਲੰਘ ਰਹੇ ਆ ਔਰ ਨਵਾਂ ਪੁਲ ਜਿਹੜਾ ਉਹ ਬੰਦ ਕੀਤਾ ਹੋਇਆ ਆ। ਤਸਵੀਰਾਂ ਵੇਖੋ ਤੁਸੀਂ ਕਿ ਨਵਾਂ ਪੁਲ ਬੰਦ ਕੀਤਾ ਹੈ, ਪੁਰਾਣਾ ਪੁਲ ਜਿਹੜਾ ਉਸ ਦੇ ਉੱਤੋਂ ਟਰਾਲੇ ਲੰਘ ਰਹੇ ਆ। ਅਗਰ ਕੋਈ ਟਰਾਲਾ ਇਸ ਦੇ ਵਿੱਚ ਡਿੱਗ ਜਾਂਦਾ ਜਾਂ ਇਹ ਪੁਲ ਬੈਠ ਜਾਂਦਾ, ਕਿਉਂਕਿ ਸਰਕਾਰ ਵੱਲੋਂ ਇਸ ਨੂੰ ਕੰਡਮ ਕਰਾਰ ਦਿੱਤਾ ਗਿਆ ਕਿ ਇਹ ਜੋ ਪੁਲ ਹੈ ਇਸ ਵੇਲੇ ਖਤਮ ਹੈ ਤੇ ਇਸ ਕਰਕੇ ਨਵਾਂ ਪੁਲ ਬਣਾਇਆ ਗਿਆ ਔਰ ਨਵਾਂ ਪੁਲ ਜਿਹੜਾ ਉਸ ਨੂੰ ਵੀ ਬੰਦ ਕੀਤਾ ਗਿਆ, ਤਾਂ ਜੇ ਉਹ ਪੁਲ ਟੁੱਟ ਗਿਆ ਤਾਂ ਲੋਕਾਂ ਦੀ ਆਵਾਜਾਈ ਜਿਹੜੀ ਹੈ ਕਿੰਨੀ ਪ੍ਰਭਾਵਿਤ ਹੋਵੇਗੀ, ਕਿਹੜੇ ਕਿਹੜੇ ਪਿੰਡਾਂ ਦੇ ਲੋਕ ਜਿਹੜੇ ਆ ਇੱਥੇ ਖੱਜਲ ਹੋਣਗੇ ਔਰ ਲਗਭਗ 40 ਪਿੰਡਾਂ ਦਾ ਵਿਕਾਸ ਜਿਹੜਾ, ਨਿਕਾਸ ਜਿਹੜਾ ਉਹ ਟੁੱਟ ਜਾਵੇਗਾ। 40 ਪਿੰਡ ਇੱਧਰ ਦੀ ਆਵਾਜਾਈ ਖਤਮ ਹੋ ਜਾਵੇਗੀ। ਅੱਗੇ ਬੱਚਿਆਂ ਦੇ ਸਕੂਲ ਲੱਗਣ ਵਾਲੇ ਨੇ, ਬੱਚੇ ਸਕੂਲਾਂ 'ਚ ਕਿਵੇਂ ਜਾਣਗੇ ਜੇ ਇਹ ਪੁਲ ਬੈਠ ਗਿਆ? ਔਰ ਪਾਣੀ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਨਜ਼ਦੀਕ ਹੋ ਕੇ, ਪੂਰੇ ਜ਼ੋਰ ਤੇ ਪਾਣੀ ਹੈ, ਕਿਉਂਕਿ ਪਹਾੜਾਂ ਵਿੱਚ ਲੱਗਦਾ ਕਿ ਬਾਰਿਸ਼ਾਂ ਹੋ ਗਈਆਂ ਨੇ ਔਰ ਪਾਣੀ ਪੂਰੇ ਜ਼ੋਰਾਂ 'ਚ ਹੈ। ਔਰ ਪੁਲ ਇਸ ਵੇਲੇ ਖਤਰੇ ਦੇ ਨਿਸ਼ਾਨ ਦੇ ਲਾਗੇ ਚਲਿਆ ਜਾਣਾ, ਜਦੋਂ ਦੁਬਾਰਾ ਇਸ ਦੇ ਉੱਤੋਂ ਗੱਡੀਆਂ ਹੈਵੀ ਲੰਘਦੀਆਂ ਰਹੀਆਂ। ਔਰ ਇੱਥੇ ਪਿੰਡ ਵਾਸੀ ਖੜੇ ਨੇ, ਇਲਾਕੇ ਦੇ ਲੋਕ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਤੁਸੀਂ ਕਿਵੇਂ ਵੇਖਦੇ ਹੋ ਕਿ ਉਹ ਪੁਲ ਕਿੰਨਾ ਸਮਾਂ ਹੋਰ ਕੱਢੇਗਾ?
ਸਰ, ਪੁਲ ਦੀ ਤੇ ਬੁਨਿਆਦ ਖਤਮ ਹੋ ਚੁੱਕੀ ਆ।
ਪਹਿਲੇ ਉਸ ਨੂੰ ਖਤਮ ਕਰਾਰ ਦਿੱਤਾ ਗਿਆ ਵਾ ਨਾ?
ਸਰ, ਇੱਥੇ ਇੰਜੀਨੀਅਰਾਂ ਦੀ ਟੀਮ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਪੁਲ ਖਤਮ ਹੈ ਔਰ ਇੱਥੇ ਇੰਨੇ ਕੁ ਓਵਰਲੋਡ ਟਰਾਲੇ ਜਾ ਰਹੇ ਆ ਨਾ ਸਰ, ਅਸੀਂ ਮਤਲਬ ਕਿ ਬੱਚਿਆਂ ਦਾ ਸਕੂਲ ਦਾ ਆਵਾਗਮਨ ਕਿੱਦਾਂ ਹੋਵੇਗਾ, ਇਹ ਤੇ ਅਸੀਂ ਜ਼ਿਆਦਾ ਹੀ ਪਰੇਸ਼ਾਨ ਆ। ਇਹਦਾ ਉਦਘਾਟਨ ਕਰਦੇ ਆ, ਸਰਕਾਰਾਂ ਉਦਘਾਟਨ ਕਰਦੀਆਂ, ਲੇਕਿਨ ਪੁਲ ਚਾਲੂ ਨਹੀਂ ਹੋ ਰਿਹਾ। ਅਸੀਂ ਸਾਰੇ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਆ। ਉਸ ਪੁਲ ਦੇ ਉੱਤੇ ਕਈ ਵਾਰੀ ਪ੍ਰਸ਼ਾਸਨ ਵੀ ਇੱਥੇ ਆ ਗਿਆ, ਧਰਨੇ ਵੀ ਲਾ ਲਿਆ, ਲੇਕਿਨ ਤਦ ਵੀ ਸੁਣਵਾਈ ਨਹੀਂ ਹੋ ਰਹੀ।
ਇਹ ਜੋ ਪੁਲ ਹੈ, ਤੁਹਾਨੂੰ ਲੱਗਦਾ ਹੈ ਕਿ ਜੇ ਇਹ ਪੁਲ ਬੰਦ ਹੀ ਰਹਿਣਾ, ਇਹ ਬਣਿਆ ਕਿਉਂ ਸੀ ਪੁਲ ਇਹ?
ਇਹ ਸਰ ਸ਼ੋਅ ਨੂੰ ਬਣਿਆ, ਡਰਾਮੇ ਨੂੰ।
ਅੱਛਾ, ਡਰਾਮਾ ਕਰਨ।
ਇਹ ਸਿਰਫ ਓਨਲੀ ਡਰਾਮਾ ਆ। ਇਹ ਪੁਲ ਦੇ ਪਤਾ ਨਹੀਂ ਕਿੰਨੀ ਕੁ ਭਲਾ ਚੰਡੀਗੜ੍ਹ ਤੋਂ ਕੋਈ ਆ ਰਿਹਾ, ਕੋਈ ਕਿਤੋਂ ਆ ਰਿਹਾ, ਪਤਾ ਨਹੀਂ ਕਿੰਨੇ ਕੁ ਇੰਜੀਨੀਅਰ ਇਹਨੂੰ ਦੇਖ ਰਿਹਾ। ਪੱਥਰ ਪੱਕੇ ਲਾ ਕੇ ਬੰਦ ਕਰ ਦਿੱਤਾ, ਪਰ ਚਾਲੂ ਨਹੀਂ ਕੀਤਾ ਇਹਨੂੰ ਅਜੇ। ਪਤਾ ਨਹੀਂ ਕਿੰਨੇ ਕੁ ਟੈਸਟ ਹੋਣੇ ਆ, ਕਿਹੜੀਆਂ ਟੀਮਾਂ ਆਣੀਆਂ ਟੈਸਟ ਕਰਨ ਵਾਸਤੇ। ਲੋਕੀ ਸਿਵਲ ਲੋਕਾਂ ਨੂੰ, ਪਬਲਿਕ ਨੂੰ ਇਹ ਨਹੀਂ ਦੱਸਿਆ ਜਾ ਰਿਹਾ ਵੀ ਇਹ ਕਦੋਂ ਹੋਵੇਗਾ। ਐਸਡੀਓ ਸਾਹਿਬ ਨਾਲ ਵੀ, ਐਕਸੀਅਨ ਸਾਹਿਬ ਨਾਲ ਵੀ, ਸਭ ਨੂੰ ਫੋਨ ਕਰ ਲਏ, ਸਾਰਿਆਂ ਨਾਲ ਗੱਲਾਂ ਕਰਕੇ ਦੇਖ ਲਿਆ, ਪਰ ਕੋਈ ਨਹੀਂ ਸੁਣਵਾਈ ਹੋ ਰਹੀ ਸਰ ਇਹਦੀ।
ਤੇ ਸਾਰਾ ਹੀ ਪੁਲ ਜਿਹੜਾ ਵਾ ਹੁਣ ਆਵਾਜਾਈ ਲੋਕਾਂ ਦੀ ਜਿਹੜੀ ਆ ਆਮ ਆਵਾਜਾਈ ਆ, ਇਹ ਸਾਰੀ ਉਸੇ ਹੀ ਪੁਲ ਦੇ ਉੱਤੋਂ ਚੱਲੇਗੀ ਪੁਰਾਣੇ ਤੋਂ?
ਸਰ, ਆਵਾਗਮਨ ਤੇ ਸਾਰਾ ਉਧਰੋਂ ਹੀ ਹੋ ਰਿਹਾ। ਇੱਥੋਂ ਤੱਕ ਕਿ ਸਾਡੇ ਦੋ ਪਿੰਡਾਂ, ਸਮੂਹ ਚੱਕ, ਪਿੰਡ ਧਮਰਾਈ, ਇਹਨਾਂ ਦੋਨਾਂ ਪਿੰਡਾਂ ਦੇ ਸ਼ਮਸ਼ਾਨ ਘਾਟ ਵੀ ਪਾਰ ਆ, ਜੋ ਕਿ ਡੈੱਡ ਬਾਡੀ ਨੂੰ ਲੈ ਕੇ ਜਾਣਾ ਵੀ ਮੁਸ਼ਕਲ ਹੈ। ਆਪਾਂ ਕਿੱਥੇ ਜਾਵਾਂਗੇ, ਕੀ ਹੋਵੇਗਾ ਹਾਲ ਸਾਡਾ? ਅਸੀਂ ਤਾਂ ਪ੍ਰਸ਼ਾਸਨ ਨੂੰ ਕਈ ਵਾਰੀ ਗੁਹਾਰ ਕਰ ਚੁੱਕੇ ਹਾਂ, ਪਰ ਲੇਕਿਨ ਸੁਣਵਾਈ ਨਹੀਂ।
ਵੇਖ ਸਕਦੇ ਹੋ ਕਿ ਇੱਕ ਪੁਲਿਸ ਦੀ ਗੱਡੀ ਜਿਹੜੀ ਆ, ਇਹ ਵੀ ਪੁਲ ਦੇ ਉੱਤੋਂ ਦੀ ਜਾ ਰਹੀ ਆ, ਪੁਰਾਣੇ ਤੋਂ ਦੀ, ਕਿਉਂਕਿ ਇਮੀਡੀਏਟਲੀ ਐਮਰਜੈਂਸੀ ਪੈ ਸਕਦੀ ਆ। ਕਈ ਵਾਰ ਇਹ ਰਸਤਾ ਜੋ ਹੈ ਬਾਰਡਰ ਨੂੰ ਵੀ ਜਾਂਦਾ ਹੈ। ਜੇ ਆਰਮੀ ਦੀ ਐਮਰਜੈਂਸੀ ਪੈ ਜਾਏ ਤਾਂ ਫਿਰ ਇਸ ਦੇ ਕੀ ਹਾਲਾਤ ਹੋਣਗੇ, ਕਿ ਸਾਰੀਆਂ ਗੱਡੀਆਂ ਜਿਹੜੀਆਂ ਵਾ ਪਿੱਛੇ ਰੁਕ ਜਾਣਗੀਆਂ, ਸਾਰਿਆਂ ਨੂੰ 40-50 ਕਿਲੋਮੀਟਰ ਘੁੰਮ ਕੇ ਆਉਣਾ ਪਏਗਾ। ਆਹ ਤਸਵੀਰਾਂ ਵੇਖੋ, ਹੈਵੀ ਟਰਾਲੀਆਂ, ਟਰਾਲੇ ਜਿੰਨੇ ਵੀ ਆ, ਸਾਰੇ ਉਸੇ ਰੋਡ ਤੇ ਲੰਘਦੇ ਆ ਜੋ ਪੁਰਾਣਾ ਰੋਡ ਹੈ, ਲੇਕਿਨ ਨਵਾਂ ਰਸਤਾ ਜਿਹੜਾ, ਨਵਾਂ ਪੁਲ ਆ, ਬੰਦ ਕੀਤਾ ਗਿਆ। ਹਾਂਜੀ, ਕੀ ਕਹਿਣਾ ਚਾਹੁੰਦੇ
ਸਰ, 18-19 ਚ ਇਹਦਾ ਸ਼ੁਰੂ ਹੋਇਆ ਇਹ ਰੋਡ ਬਣਨਾ, 18-19 ਦੇ ਵਿੱਚ, ਅੱਜ 24 ਚੱਲਣ ਡਿਆ। ਤੇ ਮੌਜੂਦਾ ਸਰਕਾਰ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ, ਪਹਿਲੀ ਸਰਕਾਰ ਦੇ ਦੌਰਾਨ ਇਹਦੀ ਮਨਜ਼ੂਰੀ ਮਿਲੀ ਸੀ ਤੇ ਫਿਰ ਉਹਨਾਂ ਨੇ ਕੰਪਲੀਟ ਕਿਉਂ ਨਹੀਂ ਦਿੱਤਾ? ਸਾਰੀਆਂ ਹੀ ਪੁਲੀਆਂ ਬਹਿ ਗਈਆਂ ਟੋਟਲ, ਜਿੱਥੇ ਮਰਜ਼ੀ ਝਾਤੀ ਮਾਰ ਲਓ, ਪੁਲੀਆਂ ਟੁੱਟੀਆਂ। ਉਹ ਠੇਕੇਦਾਰ ਨੂੰ ਕਿਉਂ ਨਹੀਂ ਪੁੱਛਿਆ ਜਾ ਰਿਹਾ ਵੀ ਮਿੱਤਰ ਪਿਆਰੇ, ਕੀ ਲਾਇਆ ਤੂੰ? ਨਾ ਹੀ ਤੇਰਾ ਪੁਲ ਚੱਲਿਆ, ਪੁਲ ਦਾ ਵੀ ਕਹਿੰਦੇ ਠੇਕੇਦਾਰ ਹੋਰ ਆ। ਸਾਡੇ ਵਾਸਤੇ ਨਿਰੀ ਮੌਤ ਖਰੀਦ ਕੇ ਦੇ ਦਿੱਤੀ ਹੈ ਜੀ ਇਹ, ਕਿਸੇ ਪ੍ਰਕਾਰ ਦੀ ਕੋਈ ਸੁਣਵਾਈ ਨਹੀਂ ਜੀ।
ਦੱਸ ਦਈਏ ਕਿ ਦੀਨਾਨਗਰ ਹਲਕੇ ਦਾ ਵਿਕਾਸ ਔਰ ਦੀਨਾਨਗਰ ਹਲਕੇ ਦੀ ਜਿਹੜੀ ਗੱਲ ਕਰਦੇ ਆ ਆਪਾਂ ਕਿ ਆਹ ਪੂਰੇ ਬੰਦ ਕੀਤਾ ਗਿਆ, ਪੱਥਰ ਲਗਾਏ ਗਏ ਆ, ਸਿਰਫ ਇੱਕਾ ਦੁੱਕਾ ਕਾਰ ਵਾਲਾ ਇੱਥੋਂ ਦੀ ਨਿਕਲ ਸਕਦਾ, ਲੇਕਿਨ ਵੱਡੀਆਂ ਹੈਵੀ ਗੱਡੀਆਂ ਜਿਹੜੀਆਂ ਉਹ ਇੱਥੋਂ ਦੀ ਇੱਕ ਵੀ ਨਹੀਂ ਗੁਜ਼ਰ ਸਕਦੀ, ਕਿਉਂਕਿ ਇਹ ਬੰਦ ਕੀਤਾ ਗਿਆ। ਔਰ ਪਿਛਲੇ ਦਿਨੀਂ ਇਸ ਨੂੰ ਚਾਲੂ ਕੀਤਾ ਗਿਆ ਸੀ, ਲਗਭਗ 15 ਦਿਨ ਚਾਲੂ ਰਿਹਾ। 15 ਦਿਨਾਂ ਬਾਅਦ ਇਸ ਪੁਲ ਦਾ ਜਿਹੜਾ ਜਲੂਸ ਨਿਕਲਣਾ ਸ਼ੁਰੂ ਹੋ ਗਿਆ ਕਿ ਇਸ ਜਗ੍ਹਾ ਤੋਂ ਬੈਠ ਗਿਆ। ਫਿਰ ਕੰਕਰੀਟ ਭਰ ਦਿੱਤੀ ਆ, ਲੇਕਿਨ ਇਹਨਾਂ ਨੇ ਅੰਗਰੇਜ਼ਾਂ ਦੀ ਰੀਸ ਕੀਤੀ ਆ ਕਿ ਬਿਨਾਂ ਸਪੋਰਟਾਂ ਤੋਂ ਇਹ ਪੁਲ ਬਣਾਇਆ ਗਿਆ, ਲੇਕਿਨ ਇਸ ਪੁਲ ਦਾ ਜਿਹੜਾ ਵਾ ਉਹ ਨਿਰਮਾਣ ਪੱਕੇ ਤੌਰ ਤੇ ਨਹੀਂ ਕੀਤਾ ਗਿਆ, ਮਜ਼ਬੂਤੀ ਜਿਹੜੀ ਆ ਨਹੀਂ ਦਿਖਾਈ ਗਈ। ਹੁਣ ਕਿੰਨਾ ਸਮਾਂ ਬੰਦ ਰਹੇਗਾ ਇਹ, ਕਿੰਨਾ ਸਮਾਂ ਬੰਦ ਰਹੇਗਾ ਪੁਲ? ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਕਿੰਨਾ ਸਮਾਂ ਚਾਲੂ ਰਹੇਗਾ ਔਰ ਇਸ ਪੁਲ ਦੇ ਵਿੱਚ ਇਸ ਦਾ ਬਣਨਾ, ਇਸ ਦਾ ਬੈਠਣਾ ਕਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ, ਨਵੀਂ ਸਰਕਾਰ ਦੀ ਜਾਂ ਪੁਰਾਣੀ ਦੀ, ਇਹ ਵੀ ਕਮੈਂਟ ਕਰਕੇ ਦੱਸਣਾ ਹੈ, ਕਿਉਂਕਿ ਅਸੀਂ ਸੱਚਾਈ ਜਿਹੜੀ ਆ ਉਹ ਸਾਹਮਣੇ ਲੈ ਕੇ ਆਏ ਆ। ਕਿ ਹੁਣ ਤੁਹਾਨੂੰ ਫੇਰ ਦੱਸ ਦਈਏ ਕਿ ਦੋ ਟਿੱਪਰਾਂ ਹੋਰ ਆਈਆਂ, ਉਹ ਵੀ ਪੁਰਾਣੇ ਪੁਲ ਤੇ ਚੱਲਣਗੀਆਂ, ਕਿਉਂਕਿ ਹਰ ਇੱਕ ਹੈਵੀ ਗੱਡੀ ਜਿਹੜੀ ਆ ਪੁਰਾਣੇ ਪੁਲ ਤੋਂ ਚੱਲ ਰਹੀ ਆ। ਅਗਰ ਪੁਰਾਣਾ ਪੁਲ ਬੈਠ ਜਾਂਦਾ, ਅਗਰ ਪੁਰਾਣੇ ਪੁਲ ਦਾ ਕੋਈ ਨੁਕਸਾਨ ਹੋ ਜਾਂਦਾ, ਤਾਂ ਫਿਰ ਲੋਕਾਂ ਦੀ ਆਵਾਜਾਈ ਕਿੱਧਰ ਜਾਵੇਗੀ? ਇਹ ਲੋਕ ਕਿੱਥੋਂ ਦੀ ਜਾਣਗੇ? ਇਹਨਾਂ ਲੋਕਾਂ ਦੇ ਹਾਲਾਤ ਕੀ ਹੋਣਗੇ? ਇਹਨਾਂ ਪਿੰਡਾਂ ਦੇ ਸਕੂਲਾਂ ਦੇ ਬੱਚੇ ਕਿੱਧਰ ਨੂੰ ਜਾਣਗੇ? ਆਹ ਤਸਵੀਰਾਂ ਵੇਖੋ, ਟਿੱਪਰਾਂ ਜਾ ਰਹੀਆਂ ਨੇ ਲਗਾਤਾਰ ਪੁਰਾਣੇ ਪੁਲ ਦੇ ਉੱਤੋਂ, ਵੇਖ ਸਕਦੇ ਹੋ। ਔਰ ਇਹ ਘੱਟੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਸਾਰਾ ਪੁਲ ਕੰਡਮ ਹੈ ਔਰ ਕੰਡਮ ਪੁਲ ਚੱਲ ਰਿਹਾ ਔਰ ਨਵਾਂ ਪੁਲ ਜਿਹੜਾ ਬਣਿਆ ਉਹ ਬੰਦ ਪਿਆ। ਇਹ ਨਵਾਂ ਪੁਲ ਹੈ ਜਿਹੜਾ ਇਸ ਵੇਲੇ ਬੰਦ ਹੈ ਔਰ ਪੁਰਾਣਾ ਪੁਲ ਜਿਹੜਾ ਫਿਰ ਚਾਲੂ ਕੀਤਾ ਗਿਆ। ਕਾਰਨ ਕੀ ਆ? ਕਿਉਂ ਇਸ ਦੇ ਵਿੱਚ ਕੋਈ ਡਿਫੈਕਟ ਪਿਆ ਵਾ? ਕਾਰਨ ਕੀ ਹੈ? ਕਿਉਂ ਨਹੀਂ ਠੀਕ ਕੀਤਾ ਜਾ ਰਿਹਾ ਔਰ ਚਾਲੂ ਕਦੋਂ ਹੋਵੇਗਾ? ਕਮੈਂਟ ਕਰਕੇ ਦੱਸਣਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।